ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਇੱਦਾਂ ਆ ਜੀ, ਤੁਸੀਂ ਸਾਰੇ ਮੈਨੂੰ ਮੈਸੇਜ ਕਰਦੇ ਹੁੰਦੇ ਹੋ ਕਿ ਤੁਸੀਂ ਮੈਨੂੰ ਦੱਸੋ ਜੀ ਸ਼ੰਮੀ ਢਿੱਲੋਂ ਦੇ ਬੱਚੇ ਕਿੱਦਾਂ ਨੇ, ਉਹ ਠੀਕ ਨੇ, ਤੁਸੀਂ ਗਏ ਆ ਜਿੱਦਾਂ ਵੀ ਹੈ ਨਾ। ਤੇ ਅੱਜ ਦਾ ਤੇ ਅੱਗੇ ਵੀ ਆ ਜੀ, ਪਰ ਵਲੌਗ ਨਹੀਂ ਬਣਾਈਦਾ ਹਰ ਵਾਰੀ, ਆਖੀਦਾ ਕਿ ਚਲੋ ਕੀ ਵਲੌਗ ਬਣਾਉਣਾ ਆ। ਤੇ ਬਾਕੀ ਇੱਦਾਂ ਆ ਵੀ ਅੱਜ ਤੁਹਾਨੂੰ ਪਤਾ ਜੀ ਸੰਡੇ ਆ, ਤੇ ਸੰਡੇ ਨੂੰ ਮੈਂ ਬਾਬਾ ਜੀ ਦੇ ਆਉਂਦੀ ਆ, ਤੇ ਮੈਂ ਸੋਚਿਆ ਕਿ ਚਲੋ ਬੱਚਿਆਂ ਨੂੰ ਵੀ ਮਿਲਦੀ ਜਾਂਦੀ ਆ ਲਾਗੇ, ਤੇ ਫਿਰ ਅਸੀਂ ਇੱਥੇ ਆ ਗਏ। ਤੇ ਗੱਲ ਤੇ ਮੇਰੀ ਹੋਈ ਸੀਗੀ ਪਹਿਲਾਂ ਬੱਚਿਆਂ ਨਾਲ, ਤੇ ਇੱਥੇ ਆ ਕੇ ਵਿਮਲ ਦੀਦੀ ਉਹਨਾਂ ਦੀ ਕੋਈ ਐਮਰਜੈਂਸੀ ਪੈ ਗਈ ਉਹਨਾਂ ਨੂੰ, ਤੇ ਉਹ ਆਪਣੇ ਪੇਕੇ ਗਏ ਆ। ਜਿੱਦਾਂ ਤੁਸੀਂ ਜਾਣਦੇ ਹੋ ਉਹਨਾਂ ਦੀ ਯੂਪੀ ਵਾਲੀ ਸਾਈਡ ਤੇ ਪੇਕੇ ਆ, ਤੇ ਉਹ ਉੱਥੇ ਗਏ ਆ ਦੀਦੀ, ਤੇ ਦੀਦੀ ਮੈਨੂੰ ਨਹੀਂ ਮਿਲੇ। ਤੇ ਇੱਦਾਂ ਆ ਜੀ, ਘਰ ਤੁਹਾਨੂੰ ਪਤਾ ਹੀ ਆ ਕਿ ਸ਼ੰਮੀ ਬਿਨਾਂ ਹੀ ਬਹੁਤ ਸੁੰਨਾ ਸੀਗਾ, ਵੀ ਬਹੁਤ ਜ਼ਿਆਦਾ ਖਾਲੀਪਨ ਫੀਲ ਹੁੰਦਾ ਸੀ, ਤੇ ਵਿਮਲ ਦੀਦੀ ਇੱਥੇ ਨਾ ਹੋਣ ਕਰਕੇ ਹੋਰ ਘਰ ਖਾਲੀ ਖਾਲੀ ਲੱਗੀ ਜਾਂਦਾ ਆ। ਤੇ ਆਈ ਤੇ ਮੈਂ ਜ਼ਰੂਰ ਆ, ਪਰ ਮੇਰਾ ਹੁਣ ਜੀਅ ਨਹੀਂ ਲੱਗਣ ਡਿਆ, ਪਰ ਮੈਨੂੰ ਇਹ ਹੈ ਕਿ ਚਲੋ ਬੱਚਿਆਂ ਨੂੰ ਇੱਕ ਵਾਰ ਮਿਲਿਆ ਜਾਵੇ। ਤੇ ਬਾਕੀ ਤੁਸੀਂ ਸਾਰੇ ਹੀ ਮੈਸੇਜ ਕਰਦੇ ਹੁੰਦੇ ਹੋ ਕਿ ਬੱਚੇ ਕਿੱਦਾਂ ਆ ਉਹਨਾਂ ਦੇ, ਤੇ ਤਾਂ ਤੁਸੀਂ ਜਾਣਦੇ ਹੋ ਕਿ ਬੇਟਾ ਤੇ ਨਹੀਂ ਵੀਡੀਓ 'ਚ ਆਉਂਦਾ, ਤੇ ਘੱਟ ਸੰਗਦਾ ਆ, ਛੋਟਾ ਆ, ਚਲੋ ਹਨਾ ਆਪਾਂ ਇਹ ਕਹਿ ਸਕਦੇ ਹਾਂ ਵੀ ਨਹੀਂ ਆਉਂਦਾ, ਸੰਗਦਾ ਆ। ਬਾਕੀ ਚਲੋ ਪੜ੍ਹਦਾ ਵੀ ਆ, ਉਹਦੀ ਪਲੱਸ ਟੂ ਦੀ ਪੜ੍ਹਾਈ ਆ, ਤੇ ਤਾਂ ਕਰਕੇ। ਤੇ ਨਾਮ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਹਨਾ। ਤੇ ਵੇਖੋ ਜੀ ਬੱਚੇ ਬਹੁਤ ਵਧੀਆ ਨੇ, ਖੁਸ਼ ਨੇ, ਠੀਕ ਨੇ ਬੱਚੇ। ਵੇਖੋ ਜਿਹੜਾ ਦੁੱਖ ਲੱਗਾ ਆ ਉਹ ਤੇ ਤੁਹਾਨੂੰ ਪਤਾ ਹੀ ਆ ਵੀ ਇਹ ਤੇ ਜਾਣਾ ਨਹੀਂ ਆ, ਉਹ ਤੇ ਸਦਾ ਲਈ ਹੈਗਾ ਆ ਤੇ ਰਹਿਣਾ ਹੀ ਆ ਹਨਾ। ਬਾਕੀ ਵੇਖੋ ਇਹਦੇ ਵਿੱਚੋਂ ਬਾਹਰ ਨਿਕਲਣ ਨੂੰ ਸਮਾਂ ਲੱਗਦਾ ਆ ਥੋੜ੍ਹਾ, ਤੇ ਚਲੋ ਅੱਗੇ ਨੂੰ ਬਹੁਤ ਜ਼ਿਆਦਾ ਬੈਸਟ ਨੇ ਕਿ ਵਧੀਆ ਨੇ। ਬਾਕੀ ਮੇਨ ਪਰਿਵਾਰ ਦਾ ਰੋਲ ਬਹੁਤ ਵਧੀਆ ਆ, ਕਿਉਂਕਿ ਪਰਿਵਾਰ ਸਾਥ ਦੇਣ ਦਿਆ ਆ ਤੇ ਚਲੋ ਬੱਚੇ ਉਹ 'ਚੋਂ ਬਾਹਰ ਆਉਣ ਡਏ ਆ ਸਾਰੇ ਹਨਾ। ਤੇ ਇੱਕ ਇਹ ਕਿ ਸਿਰਫ ਇੱਦਾਂ ਹੈ ਕਿ ਜ਼ਿਆਦਾ ਇਹਨਾਂ ਨੂੰ ਨਹੀਂ ਫੀਲ ਹੁੰਦਾ ਹਨਾ ਕਿ ਜੁਆਇੰਟ ਫੈਮਿਲੀ ਆ ਹਨਾ, ਤੇ ਸਭ ਜੁਆਇੰਟ ਫੈਮਿਲੀ ਹੋਣ ਕਰਕੇ ਪਤਾ ਹੀ ਨਹੀਂ ਲੱਗਦਾ ਵੀ ਇਕੱਲਾਪਨ ਨਹੀਂ ਫੀਲ ਹੁੰਦਾ ਇੱਥੇ ਹਨਾ।
ਹੂੰ।
ਬਾਕੀ ਬੜਾ ਚਲੋ ਵਧੀਆ ਸਾਰਾ ਪਰਿਵਾਰ ਸਾਥ ਦੇਣ ਦਿਆ, ਉਹਨਾਂ ਦੇ ਮੰਮਾ ਵੀ, ਉਹਨਾਂ ਦਾ ਦੂਜਾ ਵਿਮਲ ਦੀਦੀ, ਉਹਨਾਂ ਦਾ ਸਾਰਾ ਪਰਿਵਾਰ, ਭਾਜੀ ਹੁਣੀ ਸਾਰੇ ਹੀ ਹਨਾ, ਜਿਹੜੇ ਸਾਰੇ ਹੀ ਰਲ ਮਿਲ ਕੇ ਰਹਿਣ ਡਏ ਆ। ਚਲੋ ਇੰਨਾ ਕਿ ਬ- ਵੇਖੋ ਅਸੀਂ ਤੇ ਤੁਹਾਨੂੰ ਪਤਾ ਚਲੋ ਸਾਡੀ ਵੀ ਧੀ ਸੀਗੀ ਹਨਾ, ਅਸੀਂ ਆ ਸਕਦੇ, ਅਸੀਂ ਇੱਦਾਂ ਹੀ ਘੜੀ ਪਲ ਆ ਕੇ ਜਾ ਸਕਦੇ ਹਾਂ ਹਨਾ। ਵੇਖੋ ਘਰਾਂ ਚੋਂ ਨਹੀਂ ਨਿਕਲਿਆ ਜਾਂਦਾ ਪੁੱਤ ਹਨਾ, ਇੰਨਾ ਚਿਰ ਆ ਕੇ ਨਹੀਂ ਰਿਹਾ ਜਾਂਦਾ।
ਹੂੰ।
ਪਰ ਚਲੋ ਧੰਨਵਾਦ ਹੈ ਇਹਨਾਂ ਦਾ, ਫਿਰ ਵੀ ਚਲੋ ਇਹ ਸਾਰਾ ਪਰਿਵਾਰ ਸਾਥ ਦੇਣ ਦਿਆ ਆ, ਤੇ ਉਹਦੇ ਨਾਲ ਬੱਚਿਆਂ ਨੂੰ ਹਿੰਮਤ ਜੀ ਪਈ ਰਹਿੰਦੀ ਆ ਹਨਾ। ਤੇ ਬਾਕੀ ਬਹੁਤ ਵਧੀਆ, ਚਲੋ ਤੁਹਾਨੂੰ ਪਤਾ ਕਹਿ ਨਹੀਂ ਸਕਦੇ ਵੀ ਚਲੋ ਹੈ ਤੇ ਬਹੁਤ ਮਾੜੀ ਗੱਲ ਆ ਜਿਹੜੀ ਹੋਈ ਆ ਸਾਡੇ ਨਾਲ ਸਾਰਿਆਂ ਦੇ, ਪਰ ਫਿਰ ਰੱਬ ਦਾ ਭਾਣਾ ਮੰਨ ਕੇ ਚੱਲਣਾ ਪੈਂਦਾ। ਬਾਕੀ ਬੱਚੇ ਬਹੁਤ ਖੁਸ਼ ਆ ਤੁਹਾਨੂੰ ਆ ਵੇਖੋ ਜੀ ਨਵ ਨਵ ਦੱਸ ਠੀਕ ਹੈ ਤੂੰ?
ਹਾਂਜੀ। ਹਾਂਜੀ।
ਹੈਂ ਦੱਸਦੇ ਸਾਰੇ ਮੈਨੂੰ ਪੁੱਛਦੇ ਰਹਿੰਦੇ ਆ ਕਿ ਕਿੱਦਾਂ ਆ ਨਵ, ਕਿੱਦਾਂ ਆ ਮਹਾਰਾਜ, ਕਿੱਦਾਂ ਆ।
ਹੂੰ ਹੂੰ। ਠੀਕ ਆ ਮੈਂ।
ਤੇ ਵੇਖੋ ਜੀ ਨਾ ਵੀਡੀਓ ਵਿੱਚ ਆ ਰਹੀ ਹੈ, ਕੰਮ ਕਰ ਰਹੀ ਹੈ, ਤੁਸੀਂ ਸ਼ਾਇਦ ਇਹਨਾਂ ਦੀ ਵੀਡੀਓ ਦੇਖਦੇ ਹੀ ਹੋ ਨਾ ਚੈਨਲ ਤੇ।
ਹੂੰ।
ਤੇ ਹੁਣ ਆਪਣਾ ਕੰਮ ਇਹਨੇ ਸਾਂਭਿਆ ਆ, ਤੇ ਇਹ ਕਿਤੇ ਨਾ ਕਿਤੇ ਆਪਣੀ ਮੰਮੀ ਵਾਲਾ ਰੂਪ ਜਿਹੜਾ ਇਹ ਲੈ ਰਹੀ ਆ, ਤੇ ਇਹਦੀ ਐਕਟਿੰਗ ਬਹੁਤ ਸੋਹਣੀ ਆ, ਤੇ ਤੁਸੀਂ ਵੀ ਬਾਕੀ ਐਪਰੀਸ਼ੀਏਟ ਕਰਿਆ ਕਰੋ ਇਹਨੂੰ। ਤੇ ਇਦਾਂ ਹੀ ਚਲੋ ਸਾਰਾ ਵਧੀਆ ਚੱਲਦਾ ਰਵੇ ਇਹਨਾਂ ਦਾ ਕੰਮ ਹਨਾ, ਆਪਣਾ ਬੱਚੇ ਆਰੇ ਲੱਗੇ ਰਹਿਣ। ਤੇ ਬਾਕੀ ਇਦਾਂ ਹੈ, ਵੇਖੋ ਜੀ, ਮੈਨੂੰ ਪਰੌਂਠਾ ਖਵਾਉਣ ਡਏ ਆ ਇਹ ਗੋਭੀ ਵਾਲਾ, ਤੇ ਗੋਭੀ ਵਾਲਾ ਪਰੌਂਠਾ ਤਾਂ ਮੈਨੂੰ ਖਵਾਇਆ, ਪਰ ਮੇਰੀ ਅੱਖ ਵੀ ਇਹਨਾਂ ਲਾਲ ਕਰਤੀ,
ਗੋਭੀ ਵਾਲਾ। ਮਿਰਚ ਪਾ ਗਈ ਅੱਖ 'ਚ।
ਮਿਰਚ ਪਾ ਕੇ ਅੱਖ ਵੀ ਲਾਲ ਕਰਤੀ। ਮੈਂ ਕਿਹਾ ਮੈਂ ਕਿਹਾ ਲਿਆਓ ਮੈਂ ਬਣਾਉਣੀ ਆ। ਆ ਸਾਰਾ ਮੰਮੀ ਨੇ ਤਿਆਰ ਕੀਤਾ ਮਿਸ਼ਨ, ਪਰ ਮੰਮੀ ਅਜੇ ਸੰਗਦੇ ਆ ਥੋੜੇ, ਉਹ ਕੈਮਰੇ ਗਾੜੀ ਨਹੀਂ ਆਉਂਦੇ ਹਨਾ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪਰੌਂਠੇ ਖਾ ਲਓ ਤੇ ਮੈਨੂੰ ਕੈਮਰੇ ਗਾੜੀ ਨਾ ਲਿਆਓ। ਤੇ ਇੱਕ ਵਾਰ ਡੀਲ ਵੀ ਹੋ ਗਈ ਹੈ ਸਾਡੀ। ਨਵ, ਕੀ ਹੋਈ ਹੈ ਭਲਾ?
ਕੀ?
ਹੈਂ, ਤੂੰ ਕੀ ਕਿਹਾ ਕਿ ਮੈਂ ਨਾਨਕੇ ਆਉਂਗੀ ਤੇ ਮੈਂ ਕੀ ਖਾਣਾ ਵਾ?
ਚਿਕਨ।
ਕਹਿੰਦੀ ਮੈਂ ਮਾਮੀ ਜੀ ਨਾਨਕੇ ਆਉਂਗੀ ਨਾ ਜਿੱਦਣ, ਮੈਂ ਚਿਕਨ ਖਾਣਾ ਆ। ਤੇ ਮੈਂ ਕਿਹਾ ਫਿਰ ਠੀਕ ਹੈ, ਤੂੰ ਅੱਜ ਹੀ ਆ ਮੇਰੇ ਨਾਲ ਚੱਲ, ਤੇ ਚੱਲ ਆਪਾਂ ਚੱਲਦੇ ਆ ਨਾ। ਬਾਕੀ ਕਹਿੰਦੀ ਨਹੀਂ ਚਲੋ ਸ਼ਾਇਦ ਸੈਟਰਡੇ ਆਉਂਗੀ,
ਫਰਾਈਡੇ ਜਾਂ ਸੈਟਰਡੇ।
ਫਰਾਈਡੇ, ਫਿਰ ਰਾਤ ਵੀ ਰਹਿ ਕੇ ਆਉਂਗੀ ਨਾ।
ਹੂੰ।
ਵੇਖੋ ਜੀ, ਇਹ ਇਹ ਐਡੀ ਉਹ ਕੀ ਆ ਲਾਲਚੀ ਬੱਚਾ। ਕਹਿੰਦੀ ਮੈਂ ਸੁਖਮਨ ਕਹਿੰਦੀ ਮੈਂ ਚਿਕਨ ਖਾਣਾ ਵਾ ਤੇ ਤੁਸੀਂ
ਹੂੰ।
ਫਿਰ ਮੈਂ ਚੱਲ ਜਾਣਾ।
ਮਾਮੀ ਜੀ ਮੇਰੇ ਜਾਂਦੇ ਨੂੰ ਚਿਕਨ ਬਣਾ ਕੇ ਰੱਖਿਓ ਤੇ ਮੈਂ ਚਿਕਨ ਖਾ ਕੇ ਤੇ ਮੈਂ ਆ ਜਾਣਾ। ਤੇ ਮੈਂ ਕਿਹਾ ਤੂੰ ਮੇਰੇ ਕੋਲ ਕੁੱਟ ਚਿਕਨ ਲਈ ਚੱਲੀ ਆ ਨਾ।
ਇਹ ਚਿਕਨ ਲਈ ਚੱਲੀ ਜੇ ਫਿਰ ਬਸ। ਹਾਂਜੀ।
ਸਹੀ ਗੱਲ ਆ। ਇੰਨਾ ਪਿਆਰਾ ਲੱਗਦਾ। ਰਾਤੀ ਮੈਨੂੰ ਕਹਿੰਦੇ ਮੰਮੀ ਤੁਸੀਂ ਚਿਕਨ ਖਾਣਾ। ਮੈਂ ਕਿਹਾ ਤੈਨੂੰ ਕਦੋਂ ਕਿਹਾ ਮੈਂ ਚਿਕਨ ਖਾਣੀ ਆ? ਤੂੰ ਕੁੱਟ ਖਾਏਂਗੀ ਮੈਥੋਂ। ਮੈਂ ਤੈਨੂੰ ਆਪ ਹੈਂ
ਇਹਨੇ ਮੰਗਵਾ ਲਿਆ।
ਹਾਂ।
ਚਿਕਨ ਮੰਗਵਾ ਲਿਆ। ਪਾਪਾ ਕਹਿੰਦੇ ਕੀ ਲਿਆਉਣਾ? ਕਹਿੰਦੇ ਚਿਕਨ ਲੈ ਆਓ।
ਹਾਂ ਆਹੋ ਆਹੋ।
ਆਪ ਦਾ ਮਨ ਹੋਣਾ ਵਾ ਤੁਹਾਡਾ, ਤੁਹਾਡਾ ਪੱਜ ਆਪਣਾ ਰੱਜ।
ਹਾਂਜੀ, ਸਭ ਤੋਂ ਵੱਧ ਗੱਲ ਇਹ ਆ ਜੀ, ਬੇਟੀ ਸੁਖਮਨ ਤੁਸੀਂ ਸ਼ਾਇਦ ਕਿਤੇ ਨਾ ਕਿਤੇ ਕਿਸੇ ਵਲੌਗ 'ਚ ਆਈ ਹੋਣੀ ਆ, ਪਰ ਅਜੇ ਚਲੋ ਨਹੀਂ ਆ ਰਹੀ। ਤੁਹਾਨੂੰ ਪਤਾ ਬੱਚੇ ਥੋੜੇ ਝੱਕਦੇ ਆ ਅਜੇ ਹਨਾ, ਵੀ ਹੌਲੀ ਹੌਲੀ ਚਲੋ ਆਪੇ ਇਹਨਾਂ ਨੇ ਆ ਜਾਣਾ ਇਸ ਕੰਮ ਵਿੱਚ ਸਾਰਿਆਂ ਨੇ, ਜਦੋਂ ਕੰਮ ਹੀ ਆਪਣਾ ਇਹ ਸਾਹਮਣਾ ਆ ਆਪਾਂ ਤੇ ਕਰਨਾ ਹੀ ਆ। ਤੇ ਸਭ ਤੋਂ ਵੱਧ ਇਹ ਆ ਕਿ ਚਲੋ ਇਹ ਦੋਵੇਂ ਭੈਣਾਂ ਇੰਨੇ ਪਿਆਰ ਨਾਲ ਰਹਿੰਦੀਆਂ ਵਾ ਨਾ, ਤੇ ਇਹਨਾਂ ਨੂੰ ਫੀਲ ਨਹੀਂ ਹੁੰਦਾ। ਜੇ ਇਕੱਲੇ ਇਕੱਲਾ ਬੱਚਾ ਹੋਏ ਫਿਰ ਫੀਲ ਹੁੰਦਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਪੁੱਤ ਤੇਰਾ ਵੀ ਸੁਖਮਨ ਹਨਾ ਕਿ ਨਹੀਂ ਸਾਡੀ
ਕੋਈ ਨਾ। ਕੁੱਟਣਾ ਵੀ ਆ ਇਹਨੂੰ ਮੈਂ, ਕੁੱਟਦੀ ਵੀ ਆ।
ਕੁੱਟਦੀ ਵੀ ਹੁੰਦੀ ਹੈ? ਕੁੱਟਦੀ ਹੈ?
ਹੂੰ ਹੂੰ।
ਕਿਉਂ
ਐਵੇਂ।
ਐਵੇਂ ਕੁੱਟਦੀ?
ਐਵੇਂ ਕਿ ਜਿੱਥੇ ਗਲਤੀ ਕਰਦੀ ਉੱਥੇ ਕੁੱਟਦੀ ਆ।
ਨਹੀਂ, ਤੂੰ ਕਿਸੇ ਕੋ ਕੁੱਟ ਖਾਣ ਵਾਲੀ ਮੈਨੂੰ ਨਹੀਂ
ਹੂੰ।
ਹਾਂ, ਵੇਖਿਆ।
ਲੱਗਦਾ ਹੈਂ। ਨਹੀਂ ਜੀ, ਬੜਾ ਵਧੀਆ ਟਾਈਮ ਪਾਸ ਹੁੰਦਿਆ ਵਾ। ਤੇ ਸਭ ਤੋਂ ਜ਼ਿਆਦਾ ਇਹਦੇ ਵਿੱਚ ਸਾਡੀ ਜਾਨ ਸੌਖੀ ਆ, ਇਹਦੇ ਵਿੱਚ ਸਾਨੂੰ ਇਹ ਅਸੀਂ ਥੋੜ੍ਹੇ ਰਿਲੈਕਸ ਆ। ਤੁਹਾਨੂੰ ਪਤਾ ਜੇ ਆਪਣੇ ਥਾਂ ਤੇ ਵੱਖਰੇ ਘਰ ਹੋਣ ਜਾਂ ਕਿੱਦਾਂ ਹਨਾ, ਵੀ ਬੜਾ ਔਖਾ ਹੋ ਜਾਂਦਾ।
ਹੂੰ।
ਫਿਰ ਸਾਨੂੰ ਰੋਟੀ ਦਾ ਵੀ ਸੈਂਸ ਹੋਣਾ ਸੀ ਕਿ ਬੱਚੇ ਕਿੱਦਾਂ ਖਾਂਦੇ ਹੋਣਗੇ, ਬੱਚੇ ਨਹੀਂ ਖਾਂਦੇ ਹੋਣਗੇ ਹਨਾ। ਹੁਣ ਵੇਖੋ ਇਹਦੀ ਸਿਹਤ ਅੱਗੇ ਨਾਲੋਂ ਸਹੀ ਹੋਈ, ਮੈਨੂੰ ਖੁਸ਼ੀ ਹੋਈ ਇਹਦੀ ਸਿਹਤ ਵੱਲ ਵੇਖ ਕੇ ਸੁਖਮਨ, ਵੀ ਅੱਗੇ ਨਾਲੋਂ ਥੋੜ੍ਹੀ ਹੋਈ ਹੈ ਸਿਹਤ ਇਹਦੀ ਵਧੀਆ ਹਨਾ, ਕਿਉਂਕਿ ਇਹ ਸਿਰਫ ਇੱਕ ਕੇਅਰ ਕਰਨੀ ਆ, ਤੁਸੀਂ ਕੇਅਰ ਕਰਦੇ ਆ ਤੇ ਹਨਾ ਵਧੀਆ ਆ ਹਨਾ।
ਹਾਂਜੀ। ਹਾਂਜੀ।
ਤੇ ਤਾਂ ਕਰਕੇ ਇਹ ਆ ਕਿ ਜੇ ਥੋੜ੍ਹੀ ਦੂਰ ਹੁੰਦੀ ਫਿਰ ਸਾਨੂੰ ਵੀ ਹੋਣਾ ਸੀਗਾ ਕਿ ਵੀ ਕਿੱਦਾਂ ਵਾ, ਵੀ ਰੋਟੀ ਪਾਣੀ ਬੱਚੇ ਖਾਣ ਡੇ ਆ ਨਹੀਂ ਖਾਣ ਡੇ ਹਨਾ, ਇਹ ਚੀਜ਼ ਦਾ ਸਾਨੂੰ ਟੈਨਸ਼ਨ ਹੋਣੀ ਸੀਗੀ।
ਹਾਂਜੀ।
ਪਰ ਚਲੋ ਇੱਦਾਂ ਹੀ ਆ, ਚਲੋ ਤੁਹਾਨੂੰ ਪਤਾ ਕੋਈ ਵੀ ਦੁੱਖ ਦੀ ਘੜੀ ਆ ਜਿਹੜੀ ਇਹ ਪਰਿਵਾਰ ਦੇ ਸਾਥ ਨਾਲ ਹੀ ਕੱਟੀ ਜਾਂਦੀ ਆ ਨਾ, ਪਰਿਵਾਰ ਦਾ ਸਾਥ ਹੋਏ ਤੇ ਨਾਲ ਕੱਟੀ ਜਾਂਦੀ ਆ। ਤੇ ਬਾਕੀ ਕੋਈ ਨਹੀਂ ਜੀ, ਮੈਂ ਜੇ ਮੈਂ ਕੋਸ਼ਿਸ਼ ਕਰੂੰਗੀ ਨੈਕਸਟ ਵੀਕ ਆਵਾਂ, ਉਦੋਂ ਵਿਮਲ ਦੀਦੀ ਵੀ ਆ ਜਾਣਗੇ। ਤੇ ਉਹਨਾਂ ਨੂੰ ਕੋਈ ਇੱਕਦਮ ਹੀ ਐਮਰਜੈਂਸੀ ਪਈ ਤੇ ਉਹਨਾਂ ਨੂੰ ਜਾਣਾ ਪੈ ਗਿਆ। ਤੇ ਬਾਕੀ ਜਦੋਂ ਵੀ ਉਹ ਆਉਣਗੇ ਫਿਰ ਆਪਾਂ ਉਹਨਾਂ ਨਾਲ ਇੱਕ ਫਿਰ ਨੈਕਸਟ ਵਲੋਗ ਬਣਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ। ਤੇ ਹੁਣ ਇਹ ਇਹ ਲੱਗੀਆਂ ਮੇਰੀਆਂ ਦੋ ਧੀਆਂ ਮੈਨੂੰ ਪਰੌਂਠੇ ਦੇਣ।
ਗੋਭੀ ਵਾਲੇ।
ਹੁਣ ਮੇਰੀਆਂ ਦੋਤੀਆਂ ਵੀ ਉਹ ਸੁਖਮਨ ਮੈਨੂੰ ਕਹਿੰਦੀ, ਸੁਖਮਨ ਕਹਿੰਦੀ ਮੰਮੀ ਬਣਾਉਣ ਲੱਗੀ, ਮੈਂ ਕਿਹਾ ਲਿਆਓ ਮੈਂ ਬਣਾਉਣੀ ਆ।
ਗੋਭੀ ਵਾਲੇ।
ਫਿਰ ਕਹਿੰਦੀ ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ, ਤੁਸੀਂ ਬਣਾ।
ਆ ਉਸੇ ਵੇਲੇ ਛੱਡਤਾ ਕੰਮ ਚੋਰ ਨੇ।
ਨਹੀਂ, ਕੰਮ ਚੋਰ ਨਹੀਂ ਆ, ਮਾਮੀ ਕੋ ਡਰਦੀ ਆ, ਉਹਨੂੰ ਪਤਾ ਵੀ।
ਕਹਿੰਦੀ ਨੀ ਪਰੌਂਠਾ ਖਰਾਬ ਨਾ ਹੋ ਜੇ।
ਨਹੀਂ ਯਾਰ, ਉਹ ਬਾਹਰ ਆਏ ਨਾ, ਮੈਨੂੰ ਪਤਾ ਉਹ ਗੋਭੀ ਜੇ ਉਹ ਵਿੱਚ ਗੋਭੀ ਵਾਲਾ ਮਟੀਰੀਅਲ ਪਾਉਣਾ ਸੀ, ਸਾਰਾ ਆਲੇ ਦੁਆਲੇ ਬਾਹਰ ਆ ਜਾਣਾ।
ਹੂੰ
ਆਹੋ ਸਹੀ ਗੱਲ ਹੈ।
ਮਾਮੀ ਨੇ ਕਹਿਣਾ ਇਹ ਕਿਹੜਾ ਪਰੌਂਠਾ ਨਵਾਂ ਹੀ।
ਨਹੀਂ ਨਹੀਂ, ਏਦਾਂ ਨਹੀਂ ਹੈ, ਤੁਸੀਂ ਸਿੱਖ ਸਕਦੀਆਂ ਜੇ ਪੁੱਤ, ਜੇ ਤੁਸੀਂ ਤੁਹਾਨੂੰ ਅਜੇ ਮੈਂ ਡਾਂਟ ਥੋੜ੍ਹਾ ਸਕਦੀ ਹਾਂ ਨਾ, ਤੁਹਾਡੀ ਸਿੱਖਣ ਦੀ ਉਮਰ ਆ।
ਹਾਂਜੀ।
ਬਾਕੀ ਇੱਦਾਂ ਆ ਜੀ, ਚਲੋ ਕੋਈ ਨਹੀਂ, ਨੈਕਸਟ ਟਾਈਮ ਫੇਰ ਮੈਂ ਜਦੋਂ ਵੀ ਆਵਾਂਗੀ ਇਹਨਾਂ ਨਾਲ। ਮੈਂ ਕਿਹਾ ਹੁਣ ਬੱਚਿਆਂ ਨੇ ਆਉਣਾ ਆਉਣਾ ਨਾ ਚਿਕਨ ਖਾਣ।
ਹੂੰ ਹੂੰ ਆਉਣਾ।
ਨਹੀਂ, ਇੱਦਾਂ ਹੀ ਆਉਂਦੇ ਰਹੀਦਾ ਜੀ। ਥੋੜ੍ਹੇ ਦਿਨ ਹੋਏ ਆ, ਮੈਂ ਵੱਡਾ ਛੋਟਾ ਮਾਮੂ ਇਹਦਾ ਆਇਆ ਸੀਗਾ, ਉਹ ਵੀ ਆਇਆ ਸੀ ਨਾਲ, ਇਹਨਾਂ ਨੂੰ ਬੱਚੇ ਨੂੰ ਘੁਮਾਉਣ ਫਿਰਾਉਣ ਗਏ ਸੀਗੇ ਤੇ ਉਹਦੇ ਆਪਾਂ ਵਲੋਗ ਨਹੀਂ ਬਣਾਇਆ। ਤੁਸੀਂ ਵੀ ਨਹੀਂ ਬਣਾਇਆ ਵਲੋਗ?
ਹਾਂ।
ਬਣਾ ਲੈਣਾ ਸੀਗਾ।
ਚੇਤਾ ਹੀ ਨਹੀਂ ਰਿਹਾ, ਉਦੋਂ ਨਹੀਂ ਬਣਾਇਆ।
ਮਾਮੂ ਨੂੰ ਕੈਨੇਡਾ ਵਾਲਾ ਮਾਮੂ ਖਾ ਦੇਣਾ ਸੀ।
ਹੂੰ ਹੂੰ।
ਤੇ ਉਧਰ ਸਾਰੇ ਸਾਰੇ ਚੌਵੇਂ ਬੱਚੇ ਗਏ ਸੀਗੇ ਘੁੰਮਣ ਫਿਰਨ, ਤੇ ਇਦਾਂ ਹੀ ਆ ਵੀ ਚਲੋ ਥੋੜਾ ਅਜੇ ਇੱਦਾਂ ਟਾਈਮ ਲੱਗਣਾ ਵਾ, ਇੱਦਾਂ ਹੀ ਸਾਥ ਨਾਲ ਥੋੜਾ ਕੱਟਿਆ ਜਾਊਗਾ। ਚਲੋ ਜਿਹੜੀ ਇਹਨਾਂ ਦੀ ਕਮੀ ਆ ਉਹ ਤੇ ਅਸੀਂ ਨਹੀਂ ਪੂਰੀ ਕਰ ਸਕਦੇ, ਉਹ ਤੇ ਇਹਨਾਂ ਨੂੰ ਵੀ ਚਲੋ ਮਾਂ ਦਾ ਤੇ ਜੋ ਜਗ੍ਹਾ ਹੁੰਦੀ ਤੁਹਾਨੂੰ ਪਤਾ ਹੀ ਆ, ਉਹ ਕੋਈ ਨਹੀਂ ਲੈ ਸਕਦਾ ਹੈ ਨਾ। ਤੇ ਬਾਕੀ ਕਿ ਜਿੰਨੀ ਕੋਸ਼ਿਸ਼ ਸਾਰੇ ਪਰਿਵਾਰ ਦੀ ਜਾਂ ਨਾਨਕਿਆਂ ਦੀ, ਉਹ ਅਸੀਂ ਇਹਨਾਂ ਦੇ ਨਾਲ ਆ। ਤੇ ਬਾਕੀ ਸਾਰੇ ਭੈਣ ਭਰਾ ਤੁਸੀਂ ਨਾਲ ਜੇ, ਤੁਸੀਂ ਨਾਲ ਜੇ ਤੇ ਸਮਝੋ ਵੀ ਸਾਰੀ ਇਹਨਾਂ ਦੀ ਹਰ ਪਾਸਿਓਂ ਹੈਲਪ ਹੋ ਸਕਦੀ ਹੈ ਹਨਾ। ਤੇ ਬਾਕੀ ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਫੇਰ ਆਪਾਂ ਜਦੋਂ ਵਿਮਲ ਦੀਦੀ ਆਉਣਗੇ ਤੇ ਉਦੋਂ ਮੈਂ ਇੱਥੇ ਆਵਾਂਗੀ, ਫਿਰ ਆਪਾਂ ਵਲੌਗ ਬਣਾਵਾਂਗੇ। ਤੇ ਮੈਂ ਹੁਣ ਬਾਬਾ ਜੀ ਦਾ ਟਾਈਮ ਹੋ ਚੱਲਿਆ ਮੇਰਾ ਚੁਪਹਿਰੇ ਸਾਹਿਬ ਦਾ। ਜੀ ਤੁਹਾਨੂੰ ਅੱਗੇ ਦੱਸਿਆ ਸੀ ਨਾ ਵੀ ਭਾਜੀ ਹੁਣੀ ਘਰ ਹੈ ਨਹੀਂ ਸੀਗੇ, ਤੇ ਲੱਕੀ ਭਾਜੀ ਵੀ ਇਹਨਾਂ ਦੇ ਪਾਪਾ, ਉਹ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਦੁਕਾਨਾਂ ਨੇ, ਤੇ ਉਹ ਫਿਰ ਦੁਕਾਨਾਂ ਦਾ ਕੰਮ ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਦਾ ਭਾਜੀ ਕਾਹਦਾ, ਮੈਨੂੰ ਤਾਂ ਚੇਤੇ ਭੁੱਲ ਜਾਂਦਾ।
ਬਿਲਡਿੰਗ ਮਟੀਰੀਅਲ ਦਾ।
ਹਾਂ, ਬਿਲਡਿੰਗ ਮਟੀਰੀਅਲ ਦਾ ਕੰਮ ਹੈ, ਤਾਂ ਤੁਹਾਨੂੰ ਪਤਾ ਮਾਰਨਿੰਗ ਨੂੰ ਖੋਲ੍ਹਣੀਆਂ ਪੈਂਦੀਆਂ। ਉਹ ਫਿਰ ਅਸੀਂ ਸੁੱਤੇ ਹੀ ਹਾਂ ਸਾਰੇ ਤੇ ਉਹ ਚੱਲ ਗਏ, ਤੇ ਰਾਜੂ ਭਾਜੀ ਵੀ ਹੈ ਨਹੀਂ ਘਰ, ਤੇ ਹੁਣੇ ਆਏ ਤੇ ਕਹਿੰਦੇ ਕਿ ਲੈ ਭਾਬੀ ਤੁਸੀਂ ਵਲੌਗ ਬਣਾਉਣ ਡੇ, ਫਿਰ ਮੈਨੂੰ ਤੇ ਤੁਸੀਂ ਵਿੱਚ ਲਿਆ ਹੀ ਨਹੀਂ। ਤੇ ਮੈਂ ਕਿਹਾ ਆ ਜਾਓ, ਤੁਹਾਨੂੰ ਫਿਰ ਦੁਬਾਰਾ ਲੈ ਲੈਂਦੇ ਆ, ਕਿਹੜੀ ਗੱਲ ਆ ਹਨਾ। ਤੇ ਟੌਰ ਟੂਰ ਕੱਢ ਕੇ ਆਏ ਜੇ ਵੈਸੇ।
ਦੱਸਿਆ ਟੋਰ ਠੀਕ ਲੱਗਦੀ ਹੈ।
ਠੀਕ ਹੈ, ਨਹੀਂ ਚਲੋ ਇਹ ਤੇ ਮਜ਼ਾਕ ਆ ਜੀ। ਬਾਕੀ ਬਹੁਤ ਧੰਨਵਾਦ ਹੈ ਭਾਈ ਤੁਹਾਡਾ, ਤੁਸੀਂ ਸਾਰਾ ਸਾਥ ਦੇ ਦਿੰਦੇ ਜੇ ਬੱਚਿਆਂ ਦਾ, ਪਰਿਵਾਰ ਦਾ ਹਨਾ। ਤੁਹਾਡੇ ਸਾਥ ਨਾਲ ਚਲੋ ਜਿਹੜਾ ਇਹ ਜਿਹੜਾ ਦੁੱਖ ਆ ਕੱਟਿਆ ਜਾਣ ਡਿਆ ਵਾ ਹਨਾ। ਤੇ ਬਾਕੀ ਚਲੋ ਪਰਮਾਤਮਾ ਇਦਾਂ ਹੀ। ਬਾਕੀ ਮੈਨੂੰ ਅੱਗੇ ਮੰਮੀ ਕਹਿਣ ਡੇ ਸੀ, ਕਹਿੰਦੇ ਰਾਜੂ ਟੈਨਸ਼ਨ ਲੈਣ ਦਿਆ ਵਾ ਵੀ ਮੈਂ ਵਿਆਹ ਕਰਨੇ। ਮੈਂ ਕਿਹਾ ਵਿਆਹ ਤੇ ਜੇ ਸੁੱਖ ਨਾਲ ਬੜਾ ਚਿਰ ਆ, ਇੱਦਾਂ ਹੀ ਹੋ ਹੀ ਜਾਣੇ ਆ, ਕੋਈ ਗੱਲ ਨਹੀਂ ਆ, ਛੋਟੇ ਆ ਬੱਚੇ, ਤੇ ਜਦੋਂ ਵਿਆਹ ਦਾ ਸਮਾਂ ਆ ਗਿਆ ਉਦੋਂ ਇਹ ਵੀ ਹੋ ਹੀ ਜਾਣੇ ਆ ਹਨਾ। ਇਹ ਤੇ ਨਿੱਕੇ ਨਿੱਕੇ ਆ ਸਾਰੇ। ਤੇ ਚਲੋ ਇੱਦਾਂ ਹੀ ਆ ਜੀ, ਔਖੀ ਘੜੀ ਤੁਹਾਨੂੰ ਅੱਗੇ ਵੀ ਦੱਸਿਆ ਵਾ ਵੀ ਔਖੀ ਘੜੀ ਸਾਥ ਨਾਲ ਹੀ ਕੱਟੀ ਜਾਂਦੀ ਆ। ਤੇ ਬੜੀ ਬਹੁਤ ਧੰਨਵਾਦ ਹੈ ਪਰਿਵਾਰ ਦਾ ਕਿ ਇਹਨਾਂ ਦਾ ਸਾਥ ਦੇਣ ਕਰਕੇ ਅਸੀਂ ਟੈਨਸ਼ਨ ਫਰੀ ਆ। ਸਭ ਤੋਂ ਵੱਡੀ ਚੀਜ਼ ਹੈ ਕਿ ਅਸੀਂ ਟੈਨਸ਼ਨ ਫਰੀ ਆ, ਕਿ ਸਾਨੂੰ ਨਹੀਂ ਇੰਨਾ ਹੁੰਦਾ ਕਿ ਹਾਂ ਵੀ ਹਾਏ ਬੱਚੇ ਪਤਾ ਨਹੀਂ ਰੋਟੀ ਖਾਣ ਡਏ ਆ, ਬੱਚੇ ਪਤਾ ਨਹੀਂ ਕੱਪੜਾ ਪਾਉਣ ਡਏ ਆ, ਬੱਚੇ ਕਿੱਦਾਂ ਹਨਾ। ਕਿਉਂਕਿ ਇਹ ਪਰਿਵਾਰ ਦਾ ਸਾਥ ਹੋਣ ਕਰਕੇ ਫਿਰ ਸਾਨੂੰ ਇਹ ਚੀਜ਼ਾਂ ਨਹੀਂ ਹੁੰਦੀਆਂ ਹਨਾ। ਵੇਖੋ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿਹੜੀ ਘੜੀ ਔਖੀ ਉਹ ਤੇ ਰਹਿਣੀ ਰਹਿਣੀ ਆ। ਤੇ ਬਾਕੀ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਤੁਸੀਂ ਬੱਚਿਆਂ ਦਾ ਸਾਥ ਦੇਂਦੇ ਜੇ ਸਾਰੇ ਜਣੇ।
ਹੂੰ। ਬੱਚਿਆਂ ਦਾ ਸਾਥ ਦੇਣੇ ਆ, ਬੱਚਿਆਂ ਨੂੰ ਘੁਮਾ ਫਿਰਾ ਕੇ ਲਿਆਈਦਾ ਵਾ ਹਨਾ।
ਹੂੰ
ਆਹ
ਹਜੇ ਪਰਸੋਂ ਗਏ ਨਾ ਘੁੰਮਣ ਇਹ ਤੇ
ਹੂੰ।
ਆਹੋ ਕਿੱਥੇ ਕਿੱਥੇ ਗਏ ਸੀਗੇ?
ਸੁਖਮਨ ਦੋਵੇਂ ਜਾਣੇ Alpha one.
Alpha ਭੂਤ ਬੰਗਲੇ।
alpha one ਗਏ? ਤੇ ਉਧਰ ਮਾਮਾ ਵੀ ਅਲਫਾ ਵਨ ਲੈ ਕੇ ਆਇਆ ਸੀ ਇਹਨਾਂ ਨੂੰ।
ਹੂੰ।
ਪਰ ਉਧਰ ਭੂਤ ਬੰਗਲੇ ਨਹੀਂ ਨਾ ਗਏ, ਕੱਲ ਭੂਤ ਬੰਗਲੇ ਗਏ।
ਉਦਣ ਆਪਾਂ ਗੇਮਾਂ ਖੇਡੀਆਂ।
ਕਿਉਂ ਹਨੇਰਾ ਹੋ ਗਿਆ ਸੀ ਉਦੋਂ?
ਹੂੰ। ਉਦਣ ਹੀ ਗੇਮਸ ਖੇਡੀਆਂ, ਫਿਰ ਅਸੀਂ ਆ ਗਏ।
ਅੱਛਾ, ਉਧਰ ਗਏ ਵੀ ਲੇਟ ਹੀ ਤੁਸੀਂ ਹਨਾ?
ਥੱਕ ਗਏ ਸੀ। ਹੂੰ।
ਉਧਰ ਨਾਲੇ ਗੇਮ ਖੇਡੀਆਂ ਜ਼ਿਆਦਾ ਉਹਨਾਂ ਨੇ।
ਹੂੰ, ਉਦਣ ਆਪਾਂ ਲੇਟ ਹੋ ਗਏ ਸੀ।
ਹੈਂ ਤੇ ਮੈਂ ਗੱਡੀ ਆਹੋ ਤਾਂ ਹੀ ਤਾਂ ਕਹਿਣੀ ਆ।
ਆਪਾਂ ਗੇਮਾਂ ਵਾਲੇ ਚ ਵੜੇ ਰਹੇ। ਹੂੰ।
ਅੱਛਾ, ਕੱਲ ਘੁੰਮ ਫਰਾ ਘੁੰਮ ਫਿਰ ਕੇ ਆਏ ਤੁਸੀਂ।
ਕੱਲ ਪਰਸੋਂ ਘੁੰਮ ਫਿਰ ਕੇ ਆਏ ਭੂਤ ਗੰਬ- ਬੰਗਲੇ ਚ।
ਭੂਤ ਬੰਗਲੇ।
ਆ ਨਹੀਂ ਡਰਦੀ ਤੇ ਸੁਖਮਨ ਡਰਦੀ ਸੀ ਬੜਾ।
ਆਹੋ।
ਚੱਲ ਕੋਈ ਨਹੀਂ, ਜਿੱਦਣ ਹੁਣ ਆਪਾਂ ਕਰਾਂਗੇ ਨਾ ਅਹ ਫਿਰ ਕਿਤੇ ਆਵਾਂਗੇ ਤੇ ਸਾਰੇ ਜਣੇ ਜਾਵਾਂਗੇ ਹਨਾ।
ਹੂੰ। ਠੀਕ ਆ।
ਹੁਣ ਚਿਰ ਵਿਮਲ ਦੀਦੀ ਵੀ ਆ ਜਾਊਗੀ, ਫਿਰ ਸਾਰੇ ਜਣੇ ਘੁੰਮਣ ਜਾਵਾਂਗੇ।
ਹੂੰ।
ਚਲੋ ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਟਾਈਮ ਹੋ ਚੱਲਿਆ ਵਾ, ਮੇਰੀ ਸੰਗਤ ਦਾ ਫੋਨ ਆਈ ਜਾਣ ਡਿਆ ਜੇ, ਸੇਵਾ ਕਰਨੀ ਆ। ਤੇ ਚਲੋ ਮਿਲਦੇ ਆ ਤੁਹਾਨੂੰ, ਜੇ ਨੈਕਸਟ ਵੀਕ ਮੇਰਾ ਟਾਈਮ ਲੱਗਾ ਮੈਂ ਜ਼ਰੂਰ ਆਵਾਂਗੀ, ਤੇ ਜੇ ਨਹੀਂ ਲੱਗਾ ਤੇ ਫਿਰ ਜਦੋਂ ਵੀ ਆਉਂਗੀ ਉਦੋਂ ਹੀ ਤੁਹਾਡੇ ਨਾਲ ਵਲੌਗ ਸ਼ੇਅਰ ਕਰਿਆ ਕਰਾਂਗੀ ਕਿ ਬੱਚੇ ਕਿਵੇਂ ਆ, ਕਿੱਦਾਂ ਵਾ। ਬਾਕੀ ਤੁਸੀਂ ਇਹਨਾਂ ਦੀ ਵੀਡੀਓ ਵਿੱਚ ਇਹਨੂੰ ਦੇਖਿਆ ਕਰੋ, ਤੁਸੀਂ ਸਾਰੇ ਜਾਣਦੇ ਹੀ ਆ ਕਿ ਇਹ ਵੀਡੀਓ 'ਚ ਕੰਮ ਕਰ ਰਹੇ ਆ ਬੱਚੇ। ਤੁਸੀਂ ਇਹਨਾਂ ਦੀ ਵੀਡੀਓ ਦੇਖੋਗੇ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਕਿ ਬੱਚੇ ਕਿਵੇਂ ਆ। ਬਾਕੀ ਬਹੁਤ ਵਧੀਆ ਨੇ ਬੱਚੇ ਅੱਗੇ ਨਾਲੋਂ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।